ਲੁਧਿਆਣੇ ਦਾ ਇਹ ਵੀਡੀਓ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਇੱਕ ਮੁਸਲਿਮ ਪਰਿਵਾਰ ਜੋ ਕਿ ਆਪਦੇ ਬੱਚੇ ਨੂੰ ਜਨਮਾਸ਼ਟਮੀ ਦੇ ਮੌਕੇ ਤੇ ਲੁਧਿਆਣਾ ਵਿਖੇ ਕ੍ਰਿਸ਼ਨ ਜੀ ਬਣਾਕਰ ਲੈ ਕੇ ਜਾ ਰਿਹਾ ਹੈ ਤਾਂ ਕਿ ਉਹ ਆਪਦਾ ਜਿਹੜਾ ਰੋਲ ਹੈ ਉਹ ਨਿਭਾ ਸਕੇ। ਸੋ ਇਹ ਜਿਹੜਾ ਵੀਡੀਓ ਹੈ, ਇਹ ਦਰਸਾਉਂਦਾ ਹੈ ਸਾਡੇ ਭਾਰਤ ਦੀ ਵਿਭਿੰਨਤਾ ਤੇ ਉਸੇ ਵਿਭਿੰਨਤਾ ਦੇ ਵਿੱਚ ਏਕਤਾ। ਇੱਕ ਵਾਰੀ ਵਿਨੋਦ ਮਹਿਤਾ ਨੇ ਆਖਿਆ ਸੀ, "ਲੌਂਗ ਲਿਵ ਇੰਡੀਅਨ ਡੈਮੋਕ੍ਰੇਸੀ"। ਉਹਨਾਂ ਨੇ ਆਖਿਆ ਸੀ ਕਿ ਇਹ ਉਹਨਾਂ ਨੇ ਆਖਿਆ ਸੀ ਕਿ ਹਿੰਦੁਸਤਾਨ ਇੰਨਾ ਮਹਾਨ ਕੰਟਰੀ ਹੈ। ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣੇ ਸਨ ਤਾਂ ਇਹ ਆਖਿਆ ਗਿਆ ਸੀ ਕਿ "A Catholic head of the party requests a Muslim president to swear in a Sikh prime minister of a country which is majority Hindu." ਇਸ ਲਾਈਨਾਂ ਦੇ ਵਿੱਚ ਹੀ ਜਿਹੜੀ ਆਪਣੀ ਡੈਮੋਕ੍ਰੇਸੀ ਸਮ ਅਪ ਹੋ ਜਾਂਦੀ ਹੈ ਤੇ ਅੱਜ ਉਹਦੀ ਜਿਹੜੀ ਵਿਲੱਖਣਤਾ ਹੈ ਤੇ ਉਸ ਦਾ ਜਿਹੜਾ ਜਿਉਂਦਾ ਜਾਗਦਾ ਜਿਹੜਾ ਰੂਪ ਹੈ, ਉਹ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਇੱਕ ਮੁਸਲਿਮ ਪਰਿਵਾਰ ਜਿਹੜਾ ਹੈ ਇੱਕ ਹਿੰਦੂਆਂ ਦਾ ਸਾਡੇ ਸਭ ਤੋਂ ਵੱਡੀ ਮੈਜੋਰਟੀ ਦਾ ਜਿਹੜਾ ਤਿਉਹਾਰ ਹੈ ਜਨਮਅਸ਼ਟਮੀ, ਉਸ ਨੂੰ ਮਨਾਉਣ ਦੇ ਲਈ ਬਿਨਾਂ ਕਿਸੇ ਧਰਮ ਦੇ ਫਰਕ ਤੋਂ ਆਪਦੇ ਜਿਹੜੇ ਬੱਚੇ ਨੂੰ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ ਲੈ ਕੇ ਜਾ ਰਹੇ ਹਨ। ਤੇ ਇਹ ਵੀਡੀਓ ਜਿਹੜਾ ਹੈ ਲੁਧਿਆਣੇ ਦਾ ਹੈ, ਇੰਟਰਨੈਟ ਤੇ ਕਾਫੀ ਜਿਹੜਾ ਹੈ ਇਹ ਵਾਇਰਲ ਹੋਇਆ। ਸੱਠ ਲੱਖ ਤੋਂ ਜ਼ਿਆਦਾ ਜ਼ਿਆਦਾ ਇਹਦੇ ਲਾਈਕ ਹੋਏ ਨੇ, ਕਰੋੜਾਂ ਦੇ ਵਿੱਚ ਇਸ ਦੇ ਵਿਊ ਹੋ ਚੁੱਕੇ ਨੇ। ਤੇ ਇਹ ਭਾਰਤ ਦੇ ਵਿੱਚ ਜਿਹੜੇ ਲੋਕੀ ਪਾੜਾ ਪਾਣਾ ਚਾਹੁੰਦੇ ਨੇ ਜਾਂ ਜਿਹੜੀ ਅ, ਕਾਫੀ ਜ਼ਿਆਦਾ ਜਿਹੜੇ ਲੋਕੀ ਹਿੰਦੂ ਮੁਸਲਿਮ ਜਾਂ ਧਰਮਾਂ ਦੇ ਵਿੱਚ ਲੋਕਾਂ ਨੂੰ ਵੰਡਦੇ ਨੇ, ਉਹਨਾਂ ਦੇ ਲਈ ਇਹ ਜਿਹੜਾ ਇੱਕ ਬਹੁਤ ਵੱਡਾ ਕਰਾਰਾ ਜਵਾਬ ਹੈ ਕਿ ਅ, ਜਿੰਨਾ ਮਰਜ਼ੀ ਅ, ਵਖਰੇਵੇਂ ਪਾਏ ਜਾਣ ਇਸ ਮੁਲਕ ਦੇ ਵਿੱਚ, ਲੇਕਿਨ ਜਿਹੜੀ ਸਾਡੀ ਅਖੰਡਤਾ ਹੈ, ਸਾਡੀ ਵਿਭਿੰਨਤਾ ਹੈ, ਉਹ ਕਿਤੇ ਨਾ ਕਿਤੇ ਜਿਉਂਦੀ ਹੈ ਤੇ ਜਾਗਦੀ ਹੈ। ਤੇ ਕਾਫੀ ਲੋਕਾਂ ਨੇ ਇਸ ਦੇ ਬਾਰੇ ਪੋਜ਼ਿਟਿਵ ਕਮੈਂਟ ਕੀਤੇ ਤੇ ਇਹ ਆਖਿਆ ਕਿ "We love the Muslims of the country." ਤੇ ਇਦਾਂ ਦੇ ਜਿਹੜੇ ਸੀਨ ਨੇ ਸਾਨੂੰ ਅਹ, ਜ਼ਿਆਦਾਤਰ ਕ੍ਰਿਕਟ ਦੇ ਵਿੱਚ ਦਿਸਦੇ ਨੇ ਜਾਂ ਬਾਲੀਵੁੱਡ ਦੇ ਵਿੱਚ ਦਿਸਦੇ ਨੇ, ਲੇਕਿਨ ਅੱਜ ਇਹ ਅਸਲ ਜੀਵਨ ਦੇ ਵਿੱਚ ਇਦਾਂ ਦਾ ਜਿਹੜਾ ਅਹ, ਵਾਕਿਆ ਦੇਖਿਆ ਗਿਆ, ਉਸ ਦੇ ਨਾਲ ਕਾਫੀ ਜਿਹੜੇ ਲੋਕੀ ਨੇ ਉਹਨਾਂ ਨੇ ਜਿਹੜਾ ਇਸ ਦੀ ਪ੍ਰਸ਼ੰਸਾ ਕੀਤੀ। ਵੱਖ-ਵੱਖ ਲੋਕੀ ਜਿਹੜੇ ਹਮੇਸ਼ਾ ਅ, ਆਲੋਚਨਾ ਕਰਦੇ ਨੇ ਕਾਫੀ ਲੋਕਾਂ ਦੀ, ਉਹ ਵੀ ਇੱਕੋ ਪਲੇਟਫਾਰਮ ਤੇ ਆ ਕੇ ਸਾਂਝੇ ਹੋ ਕੇ ਉਹਨਾਂ ਨੇ ਇਸ ਵੀਡੀਓ ਦੀ ਤਾਰੀਫ ਕੀਤੀ। ਅਤੇ ਤੁਹਾਨੂੰ ਇਹ ਦੱਸ ਦਈਏ ਕਿ ਕ੍ਰਿਸ਼ਨ ਜਨਮਾਸ਼ਟਮੀ ਅ, ਦਾ ਦਿਨ ਸੀਗਾ ਪਿਛਲਾ ਤੇ ਇਸ ਮੌਕੇ ਤੇ ਬੜੀ ਧੂਮਧਾਮ ਦੇ ਨਾਲ ਇਹ ਜਿਹੜਾ ਤਿਉਹਾਰ ਹੈ ਮਨਾਇਆ ਜਾਂਦਾ ਹੈ। ਸਿਰਫ ਹਿੰਦੂਆਂ ਦੇ ਵਿੱਚ ਨਹੀਂ ਬਲਕਿ ਸਾਰੇ ਹੀ ਮਿਲ ਜੁਲ ਕੇ ਇਸ ਨੂੰ ਮਨਾਉਂਦੇ ਨੇ। ਤੇ ਜਿਹੜੇ ਅ, ਵਖਰੇਵੇਂ ਕਈ ਵਾਰ ਹਿੰਦੂ ਮੁਸਲਿਮ ਦੇ ਵਿੱਚ ਪਾਏ ਜਾਂਦੇ ਨੇ ਤੇ ਉਹਨਾਂ ਵਖਰੇਵਿਆਂ ਨੂੰ ਇਹ ਪੂਰਨ ਤੌਰ ਤੇ ਜਿਹੜਾ ਹੈ ਇਹ ਤੋੜਦਾ ਹੈ।
ਤੇ ਇਹ ਜਿਹੜੀ ਵੀਡੀਓ, ਜਿੱਦਾਂ ਕਿ ਆਪਾਂ ਦੱਸਿਆ, ਲੁਧਿਆਣੇ ਦਾ ਹੈ ਤੇ ਲੁਧਿਆਣਾ ਪੰਜਾਬ ਦਾ ਜਿਹੜਾ ਸੈਕੂਲਰ ਚਿਹਰਾ ਇੱਕ ਵਾਰੀ ਫੇਰ ਜਿਹੜਾ ਹੈ ਸਾਹਮਣੇ ਲੈ ਕੇ ਆਉਂਦਾ ਹੈ ਤੇ ਇੱਥੇ ਆਪਾਂ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਮਿਲ ਜੁਲ ਕੇ ਰਹਿੰਦੇ ਨੇ। ਉਮੀਦ ਕਰਦੇ ਹਾਂ ਕਿ ਕੁਝ ਜਿਹੜੇ ਤਫਰਕੇ ਨੇ ਜ਼ਰੂਰ ਆਉਂਦੇ ਨੇ, ਲੇਕਿਨ ਫਿਰ ਵੀ ਇਹ ਜਿਹੜੇ ਸਾਰੇ ਅ, ਤਫਰਕਿਆਂ ਤੋਂ, ਸਾਰੇ ਫਰਕ ਤੋਂ ਬਾਅਦ ਵੀ ਇਹ ਜਿਹੜੀ ਯੂਨਿਟੀ ਹੈ ਉਹ ਬਣੀ ਰਹਿੰਦੀ ਹੈ। Ludhiana Post ਲਈ ਮਨੀਸ਼ ਸਿੰਘ, ਧੰਨਵਾਦ।